ਜੇ ਜਾਣਾ ਮਰ ਜਾਈਐ, ਘੁੰਮ ਨਾ ਆਈਐ, ਝੂਠੀ ਦੁਨੀਆ ਲਗ ਨਾ ਆਪ ਵੰਝਾਈਐ। ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੇ ਵਾਟ ਮੁਰੀਦਾ ਜੋਲੀਐ। ਜਿਮੀ ਪੁੱਛੈ ਅਸਮਾਨ ਫਰੀਦਾ ਖੇਵਟ ਕਿਨ ਗਏ, ਜਾਲਣ ਗੋਰਾਂ ਨਾਲ ਉਲਾਮੇ ਜੀ ਸਹੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਮੰਦਰ ਬਰਾੜ ਤੇ ਤੁਸੀਂ ਦੇਖ ਰਹੇ ਹੋ ਫਰੀਦਕੋਟ ਦਾ ਕਿਲ੍ਹਾ ਮੁਬਾਰਕ, ਜੋ ਆਮ ਜਨਤਾ ਲਈ 14 ਨਵੰਬਰ ਤੋਂ 20 ਨਵੰਬਰ ਤੱਕ ਖੋਲ੍ਹਿਆ ਗਿਆ ਹੈ। ਇਹ ਉਹੀ ਪਾਕ ਪਵਿੱਤਰ ਜਗ੍ਹਾ ਹੈ, ਉਹ ਕਿਲ੍ਹਾ ਹੈ ਜਿੱਥੇ ਫਰੀਦਕੋਟ ਦੇ ਰਾਜਿਆਂ ਨੇ ਇਸ ਕਿਲ੍ਹੇ ਦੀ ਇਮਾਰਤ ਸਾਜ਼ੀ ਦੌਰਾਨ, ਇਸ ਦੀ ਉਸਾਰੀ ਦੌਰਾਨ ਬਾਬਾ ਫਰੀਦ ਜੀ ਤੋਂ ਵਗਾਰ ਕਰਵਾਈ ਸੀ। ਜਿਸ ਥਾਂ ਤੇ ਬਾਬਾ ਜੀ ਨੇ ਵਗਾਰ ਵਾਲੀ ਟੋਕਰੀ ਚੱਕੀ, ਆਪਾਂ ਉਸ ਥਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ। ਜਿੱਦਣ ਦਾ ਕਿਲ੍ਹਾ ਖੁੱਲ੍ਹਿਆ ਹੈ, ਉਸ ਦਿਨਾਂ ਤੋਂ ਲੋਕ ਜਿਹੜੇ ਆ ਉਹ ਬੜੀ ਵੱਡੀ ਗਿਣਤੀ ਵਿੱਚ ਇਸ ਦੀ ਜ਼ਿਆਰਤ ਕਰਨ ਆਉਂਦੇ ਨੇ, ਬਾਬਾ ਫਰੀਦ ਜੀ ਦੇ ਪਾਕ ਪਵਿੱਤਰ ਸਥਾਨ ਦੇ ਦਰਸ਼ਨ ਕਰਦੇ ਨੇ। ਪਰ ਉਹਨਾਂ ਦੇ ਮਨ ਅੰਦਰ ਇੱਕ ਹੋਰ ਕਸਕ ਹੈ। ਉਹਨਾਂ ਨੂੰ ਇਸ ਗੱਲ ਦੀ ਤਾਂ ਖੁਸ਼ੀ ਹੈ ਕਿ ਬਾਬਾ ਫਰੀਦ ਜੀ ਦੀ ਪਵਿੱਤਰ ਸਥਾਨ ਦੇ ਸਾਨੂੰ ਦਰਸ਼ਨ ਦੀਦਾਰੇ ਹੋ ਰਹੇ ਹਨ। ਵੱਡੀ ਗਿਣਤੀ ਵਿੱਚ ਪੁੱਜੇ ਹੋਏ ਲੋਕ ਬਾਬਾ ਫਰੀਦ ਜੀ ਦੀ ਪਾਕ ਪਵਿੱਤਰ ਜਗ੍ਹਾ ਤੇ ਨਤਮਸਤਕ ਹੋ ਕੇ ਬਾਬਾ ਫਰੀਦ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਇਸ ਜਗ੍ਹਾ ਨੂੰ ਬੜੇ ਖੂਬਸੂਰਤ ਢੰਗ ਨਾਲ ਸਜਾਇਆ ਗਿਆ ਹੈ, ਬਣਾਇਆ ਗਿਆ ਹੈ ਤੇ ਨਾਲ ਹੀ ਜਿਹੜੀ ਸਾਡੀ ਪੁਰਾਤਨ ਇਮਾਰਤ ਸਾਜ਼ੀ ਦੇ ਕਲਾ ਦੇ ਨਮੂਨੇ ਨੇ, ਚਾਹੇ ਉਹ ਲੱਕੜ ਦੀ ਮੀਨਾਕਾਰੀ ਹੈ, ਤੁਸੀਂ ਗੇਟ 'ਚ ਦੇਖ ਰਹੇ ਹੋ ਕਿਸ ਤਰ੍ਹਾਂ ਬਰੀਕ ਮੀਨਾਕਾਰੀ, ਮਹੀਨ ਹੱਥਾਂ ਨਾਲ ਕੰਮ ਹੋਇਆ। ਇਹ ਬੜਾ ਹੀ ਦੁਰਲੱਭ ਖਜ਼ਾਨਾ ਸਾਡੀ ਫਰੀਦਕੋਟ ਦੀ ਵਿਰਾਸਤ ਦਾ, ਬਰਾੜ ਵੰਸ਼ ਦੀ ਵਿਰਾਸਤ ਦਾ। ਇਹ ਉਹੀ ਜਗ੍ਹਾ ਹੈ ਜਿੱਥੇ ਬਾਬਾ ਫਰੀਦ ਜੀ ਨੇ ਟੋਕਰੀ ਚੱਕੀ ਸੀ। ਤੇ ਨਾਲ ਨਾਲ ਇਸ ਥਾਂ ਤੇ ਨਤਮਸਤਕ ਹੋਣ ਆਏ ਇਨਸਾਨਾਂ ਦੇ, ਲੋਕਾਂ ਦੇ ਅੰਦਰ ਇੱਕ ਆਸ ਹੈ, ਇੱਕ ਉਮੀਦ ਹੁੰਦੀ ਹੈ ਕਿ ਉਹ ਪੁਰਾਤਨ ਇਮਾਰਤ ਸਾਜ਼ੀ ਦਾ ਨਮੂਨਾ ਵੇਖਣ ਦੇ ਨਾਲ ਲੱਕੜ ਦੀ ਮੀਨਾਕਾਰੀ ਦੇ ਅਦਭੁਤ ਨਮੂਨੇ ਦੇਖਣ, ਇਸ ਅੰਦਰ ਬਣਿਆ ਸ਼ੀਸ਼ ਮਹਿਲ ਤੇ ਹੋਰ ਬਹੁਤ ਸਾਰੀਆਂ ਪੁਰਾਤਨ ਚੀਜ਼ਾਂ ਜਿਹੜੀਆਂ ਕਿ ਦੁਰਲੱਭ ਹੋ ਚੁੱਕੀਆਂ ਨੇ, ਉਹਨਾਂ ਨੂੰ ਵੇਖਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਨਿਰਾਸ਼ ਹੋ ਕੇ ਮੁੜਨਾ ਪੈਂਦਾ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਕੇਵਲ ਤੇ ਕੇਵਲ ਬਾਬਾ ਫਰੀਦ ਜੀ ਦੀ ਪਵਿੱਤਰ ਜਗ੍ਹਾ ਦੇ ਦਰਸ਼ਨਾਂ ਲਈ ਇਸ ਨੂੰ ਖੋਲ੍ਹਿਆ ਗਿਆ ਹੈ। ਤੇ ਜਦੋਂ ਉਹ ਹੀ ਕਿਲ੍ਹੇ ਵੱਲ ਨੂੰ ਅੱਗੇ ਵਧਦੇ ਨੇ ਤੇ ਬਾਹਰ ਖੜ੍ਹੇ ਪੁਲਿਸ ਦੇ ਕਰਮਚਾਰੀ ਜਿਹੜੇ ਆ, ਉਹਨਾਂ ਨੂੰ ਅੱਗੇ ਵਧਣ ਤੋਂ ਰੋਕਦੇ ਨੇ, ਕਿਉਂਕਿ ਉਹਨਾਂ ਦੀ ਡਿਊਟੀ ਹੈ ਕਿ ਲੋਕ ਜਿਹੜੇ ਅੱਗੇ ਨਾ ਜਾਣ। ਪਰ ਜਿਹੜੇ ਲੋਕ ਉੱਥੇ ਆਪਣੇ ਵਿਚਾਰ ਦਰਜ ਕਰਦੇ ਨੇ, ਇੱਕ ਰਜਿਸਟਰ ਲੱਗਾ ਹੋਇਆ, ਤਾਂ ਉਹਨਾਂ 'ਚ ਬਹੁ ਗਿਣਤੀ ਵਿਚਾਰ ਇਸ ਤਰ੍ਹਾਂ ਦੇ ਹਨ ਕਿ ਲੋਕ ਚਾਹੁੰਦੇ ਹਨ ਕਿ ਕਿਲ੍ਹੇ ਨੂੰ ਪੂਰਨ ਰੂਪ ਵਿੱਚ ਖੋਲ੍ਹਿਆ ਜਾਵੇ, ਤਾਂ ਜੋ ਲੋਕ ਜਿਹੜੇ ਹੈ ਆਪਣੇ ਪੂਰਵਜਾਂ ਦਾ, ਆਪਣੇ ਵੰਸ਼ ਦਾ ਜਿਹੜਾ ਪੁਰਾਤਨ ਵਿਰਸਾ ਹੈ, ਉਸ ਨੂੰ ਚੰਗੀ ਤਰ੍ਹਾਂ ਵੇਖ ਸਕਣ, ਉਹਦੇ ਵਿੱਚੋਂ ਕੁਝ ਹਾਸਲ ਕਰ ਸਕਣ, ਨਵਾਂ ਉਹਦੇ ਅਨੁਸਾਰ ਸਿਰਜ ਸਕਣ। ਤਾਂ ਪ੍ਰਸ਼ਾਸਨ ਅੱਗੇ ਬਹੁਤ ਸਾਰੇ ਲੋਕਾਂ ਦੀ ਪੁਰਜ਼ੋਰ ਅਪੀਲ ਹੈ ਜਿਸ ਤਰ੍ਹਾਂ ਤੁਸੀਂ ਇਮਾਰਤ ਦੇਖ ਰਹੇ ਹੋ, ਕਿੰਨੀ ਸੋਹਣੀ ਮੀਨਾਕਾਰੀ ਕੀਤੀ ਹੋਈ ਹੈ ਇਸ ਕਿਲ੍ਹੇ ਦੇ ਵਿੱਚ। ਇਹ ਕਿਲ੍ਹੇ ਦੀ ਇਮਾਰਤ ਨੂੰ ਦੇਖਣ ਨੂੰ ਜਾਣ ਵਾਲੇ ਰਸਤੇ ਨੇ। ਤੁਸੀਂ ਦੇਖ ਰਹੇ ਹੋ, ਲੋਕ ਬੜੀ ਉਤਸੁਕਤਾ ਨਾਲ ਇੱਧਰ ਦੇਖ ਰਹੇ ਨੇ ਤੇ ਇਹ ਕਿਲ੍ਹੇ ਦਾ ਅੰਦਰਲਾ ਦ੍ਰਿਸ਼ ਹੈ ਜੋ ਤੁਹਾਨੂੰ ਤਸਵੀਰਾਂ ਵਿੱਚ ਨਜ਼ਰ ਆ ਰਿਹਾ। ਲੋਕ ਵੱਡੀ ਗਿਣਤੀ ਵਿੱਚ ਇੱਥੇ ਪੁੱਜਦੇ ਨੇ, ਪਰ ਉਹ ਸਿਰਫ ਬਾਬਾ ਫਰੀਦ ਜੀ ਦੇ ਮੁਕੱਦਸ ਸਥਾਨ ਤੇ ਨਤਮਸਤਕ ਹੋ ਕੇ ਵਾਪਸ ਪਰਤ ਜਾਂਦੇ ਹਨ, ਪਰ ਉਹਨਾਂ ਅੰਦਰ ਕਿਲ੍ਹੇ ਨੂੰ ਅੰਦਰੋਂ ਵੇਖਣ ਦੀ ਰੀਝ ਅਧੂਰੀ ਰਹਿ ਜਾਂਦੀ ਹੈ।